ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹ ਤੋਂ ਉਪਰੰਤ ਸਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੈਤਾ, ਭਾਈ ਜੈਤਾ ਜੀ ਦਾ ਅੱਜ ਦੇਸਾਂ ਵਿਦੇਸਾਂ ਦੇ ਵਿੱਚ ਪੰਜ ਤਰੀਕ ਦਾ ਮਨਾ ਰਹੀਆਂ ਨੇ, ਨੌਵੇਂ ਮਹੀਨੇ ਦੀ ਪੰਜ ਤਰੀਕ ਦਾ। ਪਰ ਇੱਕ ਥੋੜਾ ਜਿਹਾ ਮਨ ਵਿੱਚ ਗੁੱਸਾ ਹੈ, ਮਨ ਉਦਾਸ ਹੈ, ਪਰ ਇਹਦਾ ਜਨਮ ਦਿਹਾੜਾ ਜਾਂ ਸ਼ਹੀਦੀ ਦਿਹਾੜਾ ਕੱਲੇ ਮਜ਼੍ਹਬੀ ਸਿੱਖ ਕੌਮ ਮਨਾਉਂਦੀ ਹੈ। ਗੁਰੂ ਦੇ ਬੇਟੇ ਰੰਗਰੇਟੇ ਮਨਾਉਂਦੇ ਨੇ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੇ ਸੋਲਾਂ ਸੌ ਪਚੱਤਰ ਈਸਵੀ ਨੂੰ ਗਿਆਰਾਂ ਨਵੰਬਰ ਨੂੰ ਸ਼ਹੀਦੀ ਪ੍ਰਾਪਤ ਕੀਤੀ ਸੀ, ਹਿੰਦ ਦੀ ਚਾਦਰ ਬਣੇ ਸੀ। ਧਿਆਨ ਦੇਣ ਵਾਲੀ ਗੱਲ ਹੈ, ਗੁਰੂ ਸਾਹਿਬ ਦੀ ਬੜੀ ਵੱਡੀ ਕੁਰਬਾਨੀ ਤੀ, ਹਿੰਦੂ ਧਰਮ ਜਾਂਦਾ ਸੀ। ਜਦੋਂ ਆਪਾਂ ਉਹਨਾਂ ਦਾ ਸ਼ਹੀਦੀ ਦਿਹਾੜਾ ਵੱਧ ਚੜ੍ਹ ਕੇ ਮਨਾਉਂਦੇ ਹਾਂ, ਸਾਰੀਆਂ ਬਰਾਦਰੀਆਂ ਇਕੱਠੀਆਂ ਹੋ ਕੇ ਮਨਾਉਂਦੇ ਹਾਂ, ਮੈਨੂੰ ਐਂ ਦੱਸੋ ਵੀ ਜਿਹੜਾ ਸੀਸ ਲਿਆਉਣ ਵਾਲਾ ਸੀ, ਧੜ ਦਾ ਸੰਸਕਾਰ ਕਰਨ ਵਾਲਾ ਸੀ ਆਪਣੇ ਤਾਏ ਦੇ ਘਰੇ, ਜਿਹਦਾ ਨਾਂ ਭਾਈ ਜੈਤਾ, ਬਚਪਨ ਦੇ ਵਿੱਚ ਭਾਈ ਜੈਤਾ ਵੀ ਗੁਰੂ ਤੇਗ ਬਹਾਦਰ ਸਾਹਿਬ ਨੇ ਰੱਖਿਆ ਸੀਗਾ, ਤਾਂ ਉਹ ਸੀਸ ਲੈ ਕੇ ਆਇਆ। ਦੱਸੋ ਮੈਨੂੰ, ਉਹਦੀ ਕੁਰਬਾਨੀ ਘੱਟ ਲੱਗਦੀ ਹੈ ਤੁਹਾਨੂੰ? ਉਹਨੇ ਵੀ ਕਿੱਡੀ ਵੱਡੀ ਕੁਰਬਾਨੀ ਕੀਤੀ ਹੈ। ਮੇਰੀ ਬੇਨਤੀ ਆ ਹੱਥ ਜੋੜ ਕੇ, ਸਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੈਤਾ ਜੀ ਦਾ ਸ਼ਹੀਦੀ ਦਿਹਾੜਾ ਤੇ ਜਨਮ ਦਿਨ ਵੱਧ ਚੜ੍ਹ ਕੇ ਸਾਰੀਆਂ ਬਰਾਦਰੀਆਂ ਮਨਾਇਆ ਕਰੋ। ਚੜ੍ਹਦੀ ਕਲਾ ਕੀਤੀ ਹੈ। ਜੇ ਭਾਈ ਜੈਤਾ ਦਿੱਲੀ ਤੋਂ ਸੀਸ ਨਾ ਲੈ ਕੇ ਆਉਂਦਾ, ਸਾਰੇ ਨੇ ਸਾਰੇ ਜਿੰਨੇ ਵੀ ਆਪਾਂ ਹੈਗੇ ਆ, ਸਿਰ ਤੇ ਹਰੀਆਂ ਟੋਪੀਆਂ ਹੋਣੀਆਂ ਤੇ ਮੁਸਲਮਾਨ ਹੋਣੇ ਸੀ। ਔਰੰਗ ਦਾ ਫਰਮਾਨ ਸੀ ਵੀ ਜਿਹੜਾ ਸੀਸ ਨੂੰ ਚੱਕੂਗਾ, ਉਹਦੇ ਨਾਲ ਇਹੀ ਕੁਛ ਹੋਊ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਨਾਲ ਹੋਇਆਗਾ। ਉਹਦੀ ਐਡੀ ਵੱਡੀ ਕੁਰਬਾਨੀ ਨੂੰ ਕਿਉਂ ਤੁਸੀਂ ਯਾਦ ਨਹੀਂ ਕਰਦੇ? ਵੱਧ ਚੜ੍ਹ ਕੇ ਮਨਾਇਆ ਕਰੋ ਜਨਮ ਦਿਨ ਤੇ ਸ਼ਹੀਦੀ ਦਿਹਾੜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।